ਇਹ ਮੁੱਦਾ ਹੈ ਜੀ ਅੱਜ ਦਾ ਜਿਹੜਾ ਕਾਨਫਰੰਸ ਪਤਾ ਹੈ ਦੇਖੋ ਜੀ ਅੱਜ ਦਾ ਮੇਨ ਮੁੱਦਾ ਜਿਹੜਾ ਹੈ ਨਾ ਉਹ ਡਿਸਕਸ਼ਨ ਹੈਗੀ ਹੈ ਕਿ 43 ਬੀ ਐਸ ਦੇ ਉੱਤੇ ਨਾ ਨਵਾਂ ਇਨਕਮ ਟੈਕਸ ਐਕਟ ਐਡ ਹੋਇਆ ਹੈ ਐਮ ਐਸ ਐਮ ਬੀ ਵਸਤੇ ਉਹਦੇ ਵਿੱਚ ਉਹਨਾਂ ਨੇ ਕਰਤਾ ਹੈ ਜੀ ਕਿ ਅਗਰ ਕੋਈ ਪੇਮੈਂਟ ਵਿਦਆਊਟ ਐਗਰੀਮੈਂਟ 15 ਦਿਨਾਂ ਦੇ ਵਿੱਚ ਨਹੀਂ ਹੁੰਦੀ ਜਾਂ ਐਗਰੀਮੈਂਟ ਦੇ ਬਾਅਦ ਵੀ ਪਈ 40 ਦਿਨ ਮੈਕਸਿਮਮ ਲਿਮਿਟ ਹੈ ਅਗਰ ਪੇਮੈਂਟ ਨਹੀਂ ਹੁੰਦੀ ਉਹ ਅਮਾਉਂਟ ਜਿਹੜੀ ਹੈ ਤੁਹਾਡੀ ਪਰਚੇਸ ਦੀ ਉਹ ਡਿਸਲੌ ਹੋ ਜਾਏਗੀ 31 ਮਾਰਚ 2024 ਨੂੰ ਇਹ ਲਾਅ ਉਹਨਾਂ ਨੇ ਅਨਾਉਂਸ ਕੀਤਾ ਸੀ 1 4 ਬਜਟ ਜਿਹੜਾ ਸੀ ਅਫੈਕਟਿਵ ਫਰਮ 1 4 2023 ਤੋਂ ਬਟ ਅਜੇ ਕੋਈ ਨੋ ਲੈਜ ਕੋਈ ਉਹਨਾਂ ਨੇ ਪ੍ਰੋਪਰ ਉਹਦੇ ਰੂਲਸ ਉਹਦੇ ਕੋਈ ਚੀਜ਼ ਨਹੀਂ ਕੀਤੀ ਔਰ ਆਲ ਆਫ ਅ ਸੱڈن ਕਿਸੇ ਬੰਦੇ ਦੀ ਵੀ ਅਗਰ ਸਪੋਜ਼ ਹੈ ਕਿ ਜੀ ਉਹਨੇ ਹਜੇ ਨਾ ਟੋਟਲ ਮਾਲ ਪਰਚੇਸ ਕੀਤੇ ਹੋਏ ਆ ਤੇ ਉਹਦੇ ਵਿੱਚ ਉਹਨੇ ਕਰੋੜ ਰੁਪਈਆ ਦਾ ਦੇਣਦਾਰੀ ਹੈ ਤੇ ਉਹਦੇ ਉਹਨੂੰ ਨਵਾਂ ਲਾਗੂ ਕਰਤਾ ਜੀ ਕਿ 33 ਲੱਖ ਰੁਪਈਆ ਤੁਸੀਂ ਇਨਕਮ ਟੈਕਸ ਹੋਂ ਜਮ੍ਹਾਂ ਕਰਾਓ ਜਿਹੜਾ ਕਿ ਅਗਲੇ ਸਾਲ 31 3 2025 ਨੂੰ ਤੁਹਾਨੂੰ ਉਹ ਐਡਜਸਟ ਹੋਏਗਾ ਇਹ ਤੇ ਇੱਕ ਇੰਡਸਟਰੀ ਨੂੰ ਇਹ ਉਹਨਾਂ ਦੇ ਬੈਨੀਫਿਟ ਵਸਾ ਆਪਣੇ ਵੱਲੋਂ ਕਰ ਰਹੇ ਸੀ ਪਰ ਇਹ ਤੇ ਇੰਡਸਟਰੀ ਦਾ ਬਿਲਕੁਲੀ ਬੰਦ ਕਰਨ ਬੱਲੀ ਗੱਲ ਲੱਗੀ ਹੈ। ਅਰ ਦੂਸਰਾ ਹੈ ਕਿ ਟ੍ਰੇਡ ਦੇ ਵਿੱਚ ਆਪਸ ਦੇ ਵਿੱਚ ਇੱਕ ਐਗਰੀਮੈਂਟ ਹੈ ਬਾਏਰ ਸੈਲਰ ਦਾ। ਉਹ ਬਾਏਰ ਸੈਲਰ ਦੇ ਐਗਰੀਮੈਂਟ ਨੂੰ ਉਹ ਉਹਦੀ ਕੋਈ ਵੈਲਿਊ ਨਹੀਂ। ਕਿ ਜੀ ਗਵਰਨਮੈਂਟ ਰਸੀਆ ਥੋੜਾ ਜਿੰਦਾ ਹੈ ਜੀ ਹਰ ਇੱਕ ਟ੍ਰੇਡ ਦੀ ਆਪਣੇ ਇੱਕ ਸਿਸਟਮ ਹੈ। ਹਰ ਇੱਕ ਦਾ ਆਪਣਾ ਆਪਣਾ ਇੱਕ ਟਰਮਸ ਹੈ। ਉਹ ਟਰਮ ਦੇ ਵਿੱਚ ਕੰਮ ਹੋ ਰਿਹਾ ਹੈ ਅੱਜ ਹੋਇਆ ਕੀ ਹੈ ਪੋਜੀਸ਼ਨ ਹੈ ਪਹੁੰਚ ਗਈ ਹੈ ਕਿ ਲੋਕਾਂ ਦੇ ਮਾਲ ਵਾਪਸ ਆਨੇ ਸ਼ੁਰੂ ਹੋ ਗਏ ਹੈ ਆਰਡਰ ਸਾਰੇ ਕੈਨਸਲ ਹੋ ਗਏ ਹੈ ਕਿ 31 ਮਾਰਚ ਤੱਕ ਕੁਝ ਨਾ ਆਵੇ ਇਹ ਤੇ ਇੱਕ ਤਰ੍ਹਾਂ ਦਾ ਸਾਰੀ ਇੰਡਸਟਰੀ ਨੂੰ ਬੰਦ ਕਰਨ ਵਾਲੀ ਗੱਲ ਹੋ ਜੇ ਨਹੀਂ ਹੈ ਜਿਹੜੀ ਐਮ ਐਸ ਐਮਈ ਦੀ ਪ੍ਰੋਮੋਸ਼ਨ ਬਾਰੇ ਕਹਿ ਰਹੇ ਉਹ ਬੰਦ ਹੀ ਹੋ ਜਣੀ ਹੈ ਇਹਦੇ ਨਾਲ ਸੋ ਇਹ ਅਜੇ ਤੇ ਅਸੀਂ ਚਾਹਾਂਗੇ 1 ਸਾਲ ਵਸਤੇ ਇਹ ਡੈਫਰ ਕਰਤਾ ਜਾਏ ਤਾਂ ਕਿ ਲੋਕੀ ਪ੍ਰਪੇਅਰ ਹੋਣ ਸਮਝਣ ਲਾ ਪ੍ਰੋਪਰ ਕਲੀਅਰ ਹੋਵੇ ਉਸ ਤੋਂ ਬਾਅਦ ਅਗਲੇ ਸਾਲ ਤੋਂ ਭਾਵੇਂ ਇਹਨੂੰ ਬਟ ਡੇ ਜਿਹੜੇ ਆ 45 ਦਿਨ ਜਾਂ 15 ਦਿਨ ਨਹੀਂ ਹੋਣੇ ਚਾਹੀਦੇ ਅਗਰ GST ਲਾ ਚ 180 ਦਿਨ ਹੈ ਇਹਦੇ ਵੀ 180 ਦਿਨ ਦੀ ਲਿਮਟ ਹੀ ਹੋਣੀ ਚਾਹੀਦੀ ਠੀਕ